Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab TV. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਨੂੰ ਇਕਤਾਲੀ ਦਿਨਾਂ ਬਾਅਦ ਫਿਰ ਇੱਕੀ ਦਿਨਾਂ ਦੀ ਪੈਰੋਲ ਮਿਲ ਗਈ ਹੈ। ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਨੂੰ ਵੀਹ ਸਾਲੀ ਕਤਲ ਮਾਮਲੇ 'ਚ, ਵੀਹ ਸਾਲੀ ਬਲਾਤਕਾਰ ਮਾਮਲੇ 'ਚ ਸਜ਼ਾ ਹੋਈ ਹੋਈ ਹੈ, ਅਦਾਲਤ ਵੱਲੋਂ ਸਜ਼ਾ ਐਲਾਨੀ ਹੋਈ ਹੈ ਤੇ ਉਹ ਲਗਾਤਾਰ ਪੜਾਅ ਦਰ ਪੜਾਅ ਪੈਰੋਲ ਤੇ ਫਰਲੋ ਤੇ ਬਾਹਰ ਆ ਰਿਹਾ। ਇੱਕ ਵਾਰ ਫਿਰ ਤੇਰ੍ਹਵੀਂ ਵਾਰ ਉਸ ਨੂੰ ਪੈਰੋਲ ਮਿਲੀ ਹੈ। ਇੱਕ ਦਿਨ ਤੋਂ ਸ਼ੁਰੂ ਹੋ ਕੇ ਇਹ ਪੈਰੋਲ ਪੰਜਾਹ ਪੰਜਾਹ ਦਿਨਾਂ ਤੱਕ ਵੀ ਗਈ ਤੇ ਮਾਤਰ ਇਕਤਾਲੀ ਦਿਨਾਂ ਦੇ ਫਰਕ ਨਾਲ ਇਸ ਵਾਰ ਇੱਕੀ ਦਿਨਾਂ ਦੀ ਪੈਰੋਲ ਮਿਲੀ ਹੈ। ਡੇਰਾ ਸਿਰਸਾ ਮੁਖੀ ਇੱਕ ਪਾਸੇ ਸਾਧਵੀਆਂ ਨਾਲ ਬਲਾਤਕਾਰ ਮਾਮਲੇ 'ਚ, ਦੂਸਰੇ ਪਾਸੇ ਪੱਤਰਕਾਰ ਛਤਰਪਤੀ ਕਤਲ ਮਾਮਲੇ 'ਚ ਸਜ਼ਾ ਜਾਪਤਾ। ਇੱਧਰ ਪੰਥਕ ਪਹਿਲੂਆਂ ਦੇ ਉੱਤੇ ਵੀ ਖਾਸੇ ਵਿਵਾਦਾਂ 'ਚ ਘਿਰਿਆ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਨਾਲ ਸੰਬੰਧਿਤ ਮਸਲੇ ਹੋਣ, ਚਾਹੇ ਉਹ ਦਸਮ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਵਾਂਗ ਰਚਣ ਵਾਲਾ ਪਹਿਲੂ ਹੋਵੇ, ਉਹਦੀ ਮਾਫੀਨਾਮੀ ਵਾਲਾ, ਚਿੱਠੀ ਵਾਲਾ ਮਸਲਾ, ਫਿਲਮ ਵਾਲਾ ਮਸਲਾ, ਕਿੰਨੇ ਹੀ ਪਹਿਲੂ ਨੇ। ਸੋ ਜਿੱਦਾਂ ਜਿੱਦਾਂ ਇਹਨੂੰ ਪੈਰੋਲ ਮਿਲਦੀ ਹੈ, ਜਦੋਂ ਜਦੋਂ ਇਹਨੂੰ ਪੈਰੋਲ ਮਿਲਦੀ ਹੈ, ਜਦ ਜਦ ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਬਾਹਰ ਆਉਂਦਾ, ਤਦ ਤਦ ਪੰਥਕ ਧਿਰਾਂ ਵੀ, ਸਮਾਜਿਕ ਚਿੰਤਕ ਧਿਰਾਂ ਵੀ ਇਸ ਮਸਲੇ ਤੇ ਸਵਾਲ ਖੜਾ ਕਰਦੀਆਂ। ਪਰ ਸਰਕਾਰਾਂ ਜਦੋਂ ਮਿਹਰਬਾਨ ਹੋਣ, ਸੱਤਾ ਜਦੋਂ ਮਿਹਰਬਾਨ ਹੋਵੇ, ਫਿਰ ਸਵਾਲ ਨਹੀਂ ਹੁੰਦੇ ਹੁੰਦੇ, ਨਾ ਉਹ ਜਵਾਬ ਦਿੰਦੀਆਂ। ਆਮ ਤੌਰ ਦੇ ਉੱਤੇ ਪਿੰਡਾਂ ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਕਈ ਵਾਰ ਅਜਿਹੇ ਘਟਨਾਕ੍ਰਮ ਵਾਪਰੇ ਹੁੰਦੇ ਨੇ ਕਿ ਕਿਸੇ ਦੀ ਜ਼ਮੀਨ ਪਿੱਛੇ, ਕਿਸੇ ਦੀ ਆਪਸੀ ਪਰਿਵਾਰਕ ਕਿਸੇ ਵੰਡ ਵੰਡਈਏ ਪਿੱਛੇ, ਕਿਸੇ ਦੀ ਇਸ਼ਕ ਮੁਸ਼ਕ ਦੀ ਦੁਸ਼ਮਣੀ ਪਿੱਛੇ, ਜਾਂ ਹੋਰ ਕਈ ਕਾਰਨ। ਕਿੰਨੇ ਕੁ ਤੁਸੀਂ ਕਦੇ ਦੇਖੇ ਨੇ ਕਿ ਜਿਹੜੇ ਬੰਦੇ ਕਤਲ ਦੇ ਮਾਮਲੇ 'ਚ ਜਾਂ ਹੋਰ ਕਿਸੇ ਮਾਮਲੇ 'ਚ ਜੇਲ੍ਹਾਂ 'ਚ ਡੱਕੇ ਹੋਣ, ਉਹ ਹਰ ਦੂਏ ਤੀਏ ਮਹੀਨੇ ਬਾਹਰ ਪਿੰਡ ਆਉਂਦੇ ਹੋਣ, ਫਰਲੋ ਤੇ ਆਉਂਦੇ ਹੋਣ, ਪੈਰੋਲ ਤੇ ਆਉਂਦੇ ਹੋਣ? ਸਾਲ 'ਚ ਤਿੰਨ ਤਿੰਨ ਵਾਰ ਦੇਖਿਆ ਕਦੇ ਕਿਸੇ ਨੂੰ? ਚਲੋ ਸਾਲ 'ਚ ਇੱਕ ਵਾਰ ਵੀ ਦੇਖਿਆ ਕਿਸੇ ਨੂੰ? ਹਾਂ, ਪੂਰੀ ਸਜ਼ਾ 'ਚ ਦੋ ਚਾਰ ਵਾਰ ਦੇਖਿਆ ਹੋ ਸਕਦਾ, ਪਰ ਉਹ ਵੀ ਪਤਾ ਨਹੀਂ ਕਿਹਨੂੰ ਕਿਹਨੂੰ ਮੱਥੇ ਟੇਕਣੇ ਪੈਂਦੇ ਨੇ, ਕਿਵੇਂ ਟੱਬਰ ਲੈ ਕੇ ਆਉਂਦਾ ਔਰ ਉਹ ਵੀ ਕਿਹੜੀ ਘੜੀ ਦਾ ਹਵਾਲਾ ਹੁੰਦਾ। ਪਰ ਇੱਥੇ ਇਹੀ ਜਿਹੀ ਕਿਹੜੀ ਬਿਪਤਾ ਖੜੀ ਹੈ ਕਿ ਸਰਕਾਰ ਬਾਰ-ਬਾਰ ਡੇਰਾ ਸਿਰਸਾ ਮੁਖੀ ਨੂੰ ਪੈਰੋਲ ਦਿੰਦੀ ਹੈ? ਤੁਸੀਂ ਇਸ ਨੂੰ ਦੋ ਤਿੰਨ ਨੁਕਤਿਆਂ ਤੋਂ ਸਮਝੋ।
ਡੇਰਾ ਸਿਰਸਾ ਦੇ ਮਗਰ ਵੀ ਇੱਕ ਵੱਡੀ ਭੀੜ ਖੜ੍ਹੀ ਹੈ, ਉਹ ਸ਼ਰਧਾ ਦੀ ਅੰਨ੍ਹੀ ਭੀੜ ਹੁੰਦੀ ਹੈ। ਔਰ ਪੰਜਾਬ ਦੇ ਵਿੱਚ ਜਿਵੇਂ ਡੇਰਾਵਾਦ ਨੂੰ ਹਵਾ ਮਿਲੀ ਹੈ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਡੇਰਾ ਹੋਵੇ, ਚਾਹੇ ਉਹ ਸਿੱਖੀ ਵਾਲੇ ਹਵਾਲਾ ਦੇ ਕੇ ਡੇਰਾ ਪਨਪਿਆ ਹੋਵੇ, ਚਾਹੇ ਉਹ ਹਿੰਦੂਵਾਦ ਵਾਲਾ ਹਵਾਲਾ ਦੇ ਕੇ ਡੇਰਾ ਪਨਪਿਆ ਹੋਵੇ। ਅੱਜ ਕੱਲ੍ਹ ਈਸਾਈਵਾਦ ਵਾਲੇ ਡੇਰੇ ਪੰਜਾਬ ਦੇ ਵਿੱਚ ਖੂਬ ਉੱਚੇ ਸੁੱਚੇ ਜਾ ਰਹੇ ਨੇ। ਕਿੰਨੇ ਕੁ ਉਹਨਾਂ ਦੇ ਅੰਦਰ ਸੱਚਾਈ ਹੈ, ਕਿੰਨਾ ਕੁ ਸੱਚਮੁੱਚ ਧਰਮ ਦੇ ਲੇਖੇ ਲਾਉਂਦੇ ਨੇ, ਇਹ ਵੀ ਸਵਾਲ ਨੇ ਜਦੋਂ ਉਹਨਾਂ ਦੇ ਪਾਦਰੀ ਵੀ ਫਸ ਰਹੇ ਨੇ। ਫਿਰ ਇਹ ਜਿਹੜਾ ਸ਼ਰਧਾ ਦੀ ਭੀੜ ਹੈ, ਉਹ ਸ਼ਰਧਾ ਦੀ ਭੀੜ ਸਿਆਸਤਦਾਨਾਂ ਨੂੰ ਵੋਟਰਾਂ ਦੀ ਭੀੜ ਦਿਖਦੀ ਹੈ, ਤੇ ਵੋਟਰਾਂ ਦੀ ਭੀੜ ਨੂੰ ਹਥਿਆਉਣ ਦੇ ਲਈ ਸਿਆਸਤਦਾਨ ਉੱਥੇ ਜ਼ਰੂਰ ਜਾਂਦਾ ਜਿੱਥੇ ਭੀੜ ਹੋਊਗੀ, ਤੇ ਉਹਦੇ ਲਈ ਸ਼ਰਧਾ ਕੋਈ ਮਾਇਨੇ ਨਹੀਂ ਰੱਖਦੀ, ਉਹਦੇ ਲਈ ਭੀੜ ਮਾਇਨੇ ਰੱਖਦੀ ਹੈ, ਤੇ ਭੀੜ ਉਹਨੂੰ ਵੋਟ ਦਿਖਦੀ ਹੈ। ਤੇ ਇਸ ਲਈ ਜਦੋਂ ਡੇਰਾ ਸਿਰਸਾ ਮੁਖੀ ਦੇ ਮਗਰ ਸ਼ਰਧਾਲੂਆਂ ਦੀ ਲੰਬੀ ਕਤਾਰ ਨਜ਼ਰ ਆਉਂਦੀ ਹੈ, ਤਾਂ ਉਸ ਕਤਾਰ ਦੇ ਪਿੱਛੇ ਖੜੇ ਸਿਆਸੀ ਧਿਰਾਂ ਨਜ਼ਰ ਆਉਂਦੀਆਂ, ਸਿਆਸੀ ਲੀਡਰ ਨਜ਼ਰ ਆਉਂਦੇ, ਤਾਂ ਹੀ ਨੱਕ ਰਗੜਦੇ ਨੇ। ਤੇ ਉਹਨਾਂ ਨੂੰ ਪਤਾ ਹੈ ਕਿ ਭਾਈ ਇਹ ਇਸ ਚੱਕਰ 'ਚ ਆ ਰਹੇ ਨੇ, ਤੇ ਉਹਨਾਂ ਹੀ ਸਿਆਸਤਦਾਨਾਂ ਨੂੰ ਦਿਖਾ ਕੇ ਉਸ ਸਧਾਰਨ ਭੀੜ ਨੂੰ ਵੀ ਡੇਰੇ ਵਾਲੇ ਪ੍ਰੇਰਿਤ ਕਰਦੇ ਨੇ ਕਿ ਆਹ ਦੇਖੋ, ਸਾਡੇ ਕੋਲ ਤਾਂ ਮੁੱਖ ਮੰਤਰੀ ਵੀ ਆਉਂਦਾ, ਸਾਡੇ ਕੋਲ ਤਾਂ ਮੰਤਰੀ ਵੀ ਆਉਂਦਾ, ਆਹ ਪ੍ਰਧਾਨ ਮੰਤਰੀ ਵੀ ਆ ਗਿਆ, ਇਸ ਪਾਰਟੀ ਦਾ ਮੁਖੀ ਵੀ ਆ ਗਿਆ, ਸਾਡੇ ਕੋਲ ਤਾਂ ਸਾਰੇ ਮੱਥਾ ਟੇਕਣ ਆਉਂਦੇ ਨੇ। ਉਹਦੇ ਨਾਲ ਉਹ ਭੀੜ ਨੂੰ, ਉਹਨਾਂ ਲਈ ਉਹ ਚਿਹਰੇ ਪ੍ਰਚਾਰ ਨੇ ਤੇ ਉਹਨਾਂ ਚਿਹਰਿਆਂ ਦੇ ਲਈ ਉਹ ਵੋਟਾਂ ਨੇ। ਸੋ ਇਹ ਜਿਹੜਾ ਮਿਲ ਕੇ ਇੱਕ ਗੈਂਗ ਕਨੈਕਸ਼ਨ ਚੱਲਦਾ, ਉਹਦੇ ਵਿੱਚੋਂ ਫਿਰ ਇਹ ਮਿਹਰਬਾਨੀਆਂ ਜਨਮਦੀਆਂ, ਤੇ ਮਿਹਰਬਾਨੀਆਂ ਇਸ ਕਦਰ ਕਿ ਡੇਰਾ ਸਿਰਸਾ ਮੁਖੀ ਦੇ ਖਿਲਾਫ ਜਿਸ ਤਰ੍ਹਾਂ ਦੇ ਮਾਮਲੇ ਸੀ, ਉਹ ਜੇਲ੍ਹ ਜਾਂਦਿਆਂ ਹੀ ਤਰਲੋ ਮੱਛੀ ਹੋ ਰਿਹਾ ਸੀ। ਦੋ ਤਿੰਨ ਵਾਰ ਪਹਿਲਾਂ ਮਾਤਾ ਦੇ ਹਵਾਲੇ ਨਾਲ, ਕਦੇ ਬਿਮਾਰੀ ਦੇ ਹਵਾਲੇ ਨਾਲ ਪੈਰੋਲ ਦੀ ਕੋਸ਼ਿਸ਼ ਹੋਈ। ਫਿਰ ਇੱਕ ਵਾਰ ਫਾਈਲ ਲਾਈ ਕਿ ਜੀ ਮੇਰੀ ਜ਼ਮੀਨ ਉੱਜੜ ਰਹੀ ਆ, ਮੇਰੀ ਫਸਲ ਬਰਬਾਦ ਹੋ ਰਹੀ ਆ, ਮੈਨੂੰ ਆਪਣੀ ਫਸਲ ਬਚਾਉਣ ਦੀ ਲਈ ਪੈਰੋਲ ਦਿੱਤੀ ਜਾਵੇ। ਚਲੋ ਜੀ, ਪੈਰੋਲ ਦੀ ਐਪਲੀਕੇਸ਼ਨ ਲੱਗ ਗਈ, ਕਾਗਜ਼ ਪੱਤਰੀ ਪੂਰੇ ਹੋ ਗਏ, ਸਰਕਾਰ ਨੇ ਮਿਹਰਬਾਨੀ ਕਰਤੀ, ਪਰ ਇੱਕ ਤਹਿਸੀਲਦਾਰ ਕਹਿੰਦੇ ਅੜ ਗਿਆ। ਉਹ ਕਹਿੰਦਾ ਵੀ ਜਿਹੜੇ ਆਧਾਰ ਤੇ ਪੈਰੋਲ ਮੰਗੀ ਹੈ ਉਹ ਆਧਾਰ ਦਰੁਸਤ ਨਹੀਂਗਾ। ਉਹ ਕਹਿੰਦੇ ਕਿਵੇਂ ਨਹੀਂ ਦਰੁਸਤ ਜੀ? ਕਹਿੰਦਾ ਦੱਸੋ ਵੀ ਡੇਰਾ ਸਿਰਸਾ ਮੁਖੀ ਦੇ ਨਾਮ ਮੈਨੂੰ ਜ਼ਮੀਨ ਦਿਖਾਓ। ਜ਼ਮੀਨ ਤਾਂ ਉਹ ਟਰਸਟ ਦੇ ਨਾਂ, ਡੇਰੇ ਦੇ ਨਾਂ, ਆਹ ਵਾ ਉਹਦੇ ਨਾਂ ਲੱਗੀ ਹੋਈ ਆ। ਸਿੱਧੀ ਜਦੋਂ ਗੁਰਮੀਤ ਸਿੰਘ ਰਾਮ ਰਹੀਮ ਦੇ ਨਾਂ ਤੇ ਕੋਈ ਜ਼ਮੀਨ ਨਹੀਂ ਬੋਲਦੀ, ਫਿਰ ਉਹਦੀ ਫਸਲ ਉੱਜੜਨ ਵਾਲਾ ਕਿੱਥੋਂ ਮਸਲਾ? ਕਹਿੰਦਾ ਮੈਂ ਨਹੀਂ ਦਿੰਦਾ ਪੈਰੋਲ। ਉਹ ਪੈਰੋਲ ਰੁਕ ਗਈ। ਉਸ ਤੋਂ ਬਾਅਦ ਪਤਾ ਨਹੀਂ ਉਹ ਤਹਿਸੀਲਦਾਰ ਦੀ ਨਿਯੁਕਤੀ ਮੁੜ ਕੇ ਕਿੱਥੇ ਹੋਈ ਕਿੱਥੇ ਨਹੀਂ, ਪਰ ਡੇਰਾ ਸਿਰਸਾ ਮੁਖੀ ਨੂੰ ਉਸ ਤੋਂ ਬਾਅਦ ਪੈਰੋਲ ਮਿਲਣ ਦਾ ਰਾਹ ਖੁੱਲ੍ਹ ਗਿਆ। ਮਾਤਾ ਨੂੰ ਆਪਣੀ ਨੂੰ ਮਿਲਣ ਦੇ ਹਵਾਲੇ ਨਾਲ ਇੱਕ ਦਿਨ ਦੀ ਪੈਰੋਲ ਮਿਲੀ ਵੀਹ ਸੌ ਵੀਹ ਦੇ ਵਿੱਚ।
ਚੌਵੀ ਅਕਤੂਬਰ ਵੀਹ ਸੌ ਵੀਹ ਨੂੰ ਇੱਕ ਦਿਨ ਦੀ ਪੈਰੋਲ ਮਿਲੀ। ਜਦੋਂ ਇੱਕ ਦਿਨ ਵਾਲੀ ਪੈਰੋਲ 'ਚ ਮਾਮਲਾ ਠੀਕ ਹੋ ਗਿਆ ਕਿ ਕੋਈ ਵਿਵਾਦ ਨਹੀਂ, ਕੋਈ ਰੌਲਾ ਨਹੀਂ, ਕੋਈ ਘਚੋਲਾ ਨਹੀਂ, ਲੰਘ ਗਈ ਗੱਲ। ਫਿਰ ਅਗਲੀ ਵਾਰ ਫਿਰ ਬਾਰਾਂ ਘੰਟਿਆਂ ਦੀ ਪੈਰੋਲ ਦੇ ਕੇ ਦੇਖੀ, ਉਹ ਵੀ ਮਾਂ ਦੇ ਨਾਂ ਤੇ। ਇਹ ਪਰ ਇੱਕ ਸਾਲ ਦਾ ਵਕਫਾ ਹੈ ਲਗਭਗ, ਚਾਹੇ ਮਹੀਨੇ ਘੱਟ ਹੀ ਹੋਣ, ਪਰ ਵੀਹ ਸੌ ਵੀਹ ਤੋਂ ਬਾਅਦ ਵੀਹ ਸੌ ਇੱਕੀ ਚ ਜਾਂਦੀ ਹੈ। ਫਿਰ ਅਕਤੂਬਰ ਵੀਹ ਸੌ ਵੀਹ ਚ ਵੀ ਇੱਕ ਦਿਨ ਦੀ, ਫਿਰ ਮਈ ਵੀਹ ਸੌ ਇੱਕੀ ਦੇ ਵਿੱਚ ਵੀ ਬਾਰਾਂ ਘੰਟਿਆਂ ਦੀ ਪੈਰੋਲ ਮਿਲਦੀ। ਜਦੋਂ ਇਹ ਵੀ ਠੀਕ ਠਾਕ ਹੋ ਗਿਆ, ਫਿਰ ਕਹਿੰਦੇ ਹੁਣ ਹਈਆ ਖੁੱਲ ਗਿਆ, ਹੁਣ ਚੱਲਣ ਦੋ ਖੁੱਲਾ ਕੰਮ। ਬਸ ਫਿਰ ਕੀ ਵੀਹ ਸੌ ਬਾਈ ਚੜਿਆ, ਹਰ ਸਾਲ ਤਿੰਨ ਵਾਰ ਪੈਰੋਲ ਮਿਲਣ ਲੱਗੀ। ਵੀਹ ਸੌ ਬਾਈ ਚ ਵੀ ਤਿੰਨ ਵਾਰ ਪੈਰੋਲ ਮਿਲਦੀ ਹੈ, ਵੀਹ ਸੌ ਤੇਈ ਦੇ ਵਿੱਚ ਵੀ ਤਿੰਨ ਵਾਰ ਪੈਰੋਲ ਮਿਲਦੀ ਹੈ, ਵੀਹ ਸੌ ਚੌਵੀ ਦੇ ਵਿੱਚ ਵੀ ਤਿੰਨ ਵਾਰ ਪੈਰੋਲ ਮਿਲਦੀ ਹੈ, ਔਰ ਵੀਹ ਸੌ ਪੱਚੀ ਜਦੋਂ ਅਜੇ ਚੌਥਾ ਮਹੀਨਾ ਚੱਲ ਰਿਹਾ, ਦੋ ਵਾਰ ਪੈਰੋਲ ਵੀਹ ਸੌ ਪੱਚੀ ਚ ਮਿਲ ਚੁੱਕੀ ਹੈ। ਹੋ ਸਕਦਾ ਵੀਹ ਸੌ ਪੱਚੀ ਚ ਪਿਛਲਾ ਰਿਕਾਰਡ ਵੀ ਟੁੱਟ ਜਾਵੇ, ਤਿੰਨ ਵਾਰ ਦੀ ਬਜਾਏ ਚਾਰ ਵਾਰ ਹੋ ਜਾਵੇ ਪੈਰੋਲ। ਇਕਤਾਲੀ ਦਿਨਾਂ ਦੇ ਫਰਕ ਨਾਲ ਹੁਣ ਪੈਰੋਲ। ਚਲੋ ਹੁਣ ਜਦੋਂ ਵੀਹ ਸੌ ਬਾਈ ਚੜਿਆ ਤਾਂ ਫਰਵਰੀ ਦੇ ਵਿੱਚ ਇੱਕੀ ਦਿਨਾਂ ਦੀ ਪੈਰੋਲ ਹੈ, ਜੂਨ ਵੀਹ ਸੌ ਬਾਈ ਦੇ ਵਿੱਚ ਤੀਹ ਦਿਨਾਂ ਦੀ ਪੈਰੋਲ ਹੈ, ਅਕਤੂਬਰ ਵੀਹ ਸੌ ਬਾਈ ਦੇ ਵਿੱਚ ਚਾਲੀ ਦਿਨਾਂ ਦੀ ਪੈਰੋਲ ਹੈ। ਉਸ ਤੋਂ ਬਾਅਦ ਜਿੱਦਾਂ ਹੀ ਵੀਹ ਸੌ ਤੇਈ ਚੜਿਆ, ਜਨਵਰੀ ਵੀਹ ਸੌ ਤੇਈ ਚ ਫਿਰ ਚਾਲੀ ਦਿਨਾਂ ਦੀ ਪੈਰੋਲ ਹੈ, ਜੁਲਾਈ ਵੀਹ ਸੌ ਤੇਈ ਚ ਫਿਰ ਤੀਹ ਦਿਨਾਂ ਦੀ ਪੈਰੋਲ ਹੈ, ਨਵੰਬਰ ਵੀਹ ਸੌ ਤੇਈ ਚ ਫਿਰ ਇੱਕੀ ਦਿਨਾਂ ਦੀ ਪੈਰੋਲ ਹੈ। ਤੇ ਜਿੱਦਾਂ ਹੀ ਵੀਹ ਸੌ ਚੌਵੀ ਚੜਿਆ, ਜਨਵਰੀ ਵੀਹ ਸੌ ਚੌਵੀ ਚ ਪੰਜਾਹ ਦਿਨਾਂ ਦੀ ਪੈਰੋਲ ਹੈ, ਅਗਸਤ ਵੀਹ ਸੌ ਚੌਵੀ ਦੇ ਵਿੱਚ ਇੱਕੀ ਦਿਨਾਂ ਦੀ ਪੈਰੋਲ ਹੈ, ਅਕਤੂਬਰ ਵੀਹ ਸੌ ਚੌਵੀ ਦੇ ਵਿੱਚ ਵੀਹ ਦਿਨਾਂ ਦੀ ਪੈਰੋਲ ਹੈ, ਤੇ ਫਿਰ ਚੜ ਗਿਆ ਜੀ ਵੀਹ ਸੌ ਪੱਚੀ, ਜਨਵਰੀ ਵੀਹ ਸੌ ਪੱਚੀ ਚ ਫਿਰ ਤੀਹ ਦਿਨਾਂ ਦੀ ਪੈਰੋਲ ਹੈ, ਤੇ ਅਪ੍ਰੈਲ ਵੀਹ ਸੌ ਪੱਚੀ ਚ ਫਿਰ ਇੱਕੀ ਦਿਨਾਂ ਦੀ ਪੈਰੋਲ। ਹੁਣ ਇਹਦੇ ਵਿੱਚੋਂ ਪਹਿਲਾ ਪਹਿਲੂ ਇਹ ਹੈ ਕਿ ਇੱਕ ਇੱਕ ਦਿਨ ਤੋਂ ਬਾਅਦ ਫਿਰ ਤੀਹ ਤੀਹ ਦਿਨ, ਚਾਲੀ ਚਾਲੀ ਦਿਨ, ਪੰਜਾਹ ਪੰਜਾਹ ਦਿਨਾਂ ਤੱਕ ਦੀ ਪੈਰੋਲ ਆਈ, ਵੀਹ ਵੀਹ ਦਿਨ, ਇਕਤਾਲੀ ਇਕਤਾਲੀ ਦਿਨ ਦੇ ਫਰਕ ਨਾਲ ਪੈਰੋਲ ਆਉਣ ਲੱਗ ਪਈ। ਫਿਰ ਕਹਿੰਦੇ ਨਹੀਂ ਜੀ, ਸਿਰਸੇ ਨਹੀਂ ਜਾਊਗਾ ਬਾਬਾ, ਬਾਬਾ ਤਾਂ ਬਾਗਪਤ ਉਹ ਯੂਪੀ ਉੱਥੇ ਜਾ ਕੇ ਰਹੂਗਾ, ਕਿਸੇ ਨੂੰ ਮਿਲ ਨਹੀਂ ਸਕਦਾ। ਕਦੇ ਟੱਬਰ ਨਾਲ ਨੈੱਟ ਖੇਲਦਾ ਹੈ, ਕਦੇ ਵੀਡੀਓ ਪਾਉਂਦਾ, ਕੁਛ ਪਾਉਂਦਾ, ਚਲੋ ਚੱਲੀ ਗਿਆ ਕੰਮ। ਫਿਰ ਪੈਰੋਲ ਮਿਲੀ ਤੀਹ ਦਿਨਾਂ ਦੀ ਜਨਵਰੀ 'ਚ, ਕਹਿੰਦੇ ਜੀ ਦਸ ਦਿਨ ਸਿਰਸੇ ਡੇਰੇ ਰਹੂਗਾ। ਦਸ ਨਾਕੇ ਸੀ ਸਿਰਸੇ ਡੇਰੇ ਦੇ, ਪੁਲਿਸ ਤੇ ਪੁਲਿਸ ਉਸ ਗੇਟ ਤੱਕ ਵੀ ਨਾਕਾ ਸੀ, ਪਰ ਦਸ ਦਿਨ ਡੇਰਾ ਸਿਰਸਾ ਵੀ ਲਾ ਗਿਆ। ਤੇ ਇਸ ਵਾਰ ਇੱਕੀ ਦਿਨਾਂ ਦੀ ਪੈਰੋਲ, ਗੱਡੀ ਸਿੱਧੀ ਸਿਰਸਾ ਡੇਰੇ ਗਈ, ਜੇਲੋਂ ਬਾਹਰੋਂ ਹਨੀਪ੍ਰੀਤ ਨੇ ਚੱਕਿਆ ਤੇ ਸਿੱਧੀ ਗੱਡੀ ਡੇਰਾ ਸਿਰਸਾ ਪਹੁੰਚੀ। ਕਿਹੜੇ ਦਸ ਨਾਕੇ ਹੁਣ? ਦੋ ਜਾਂ ਤਿੰਨ ਨਾਕੇ ਆ, ਗੇਟ ਤੇ ਵੀ ਕੋਈ ਪੁਲਿਸ ਨਹੀਂ ਹੈ। ਬਦਲ ਗਿਆ ਰੰਗ ਢੰਗ, ਬਦਲ ਗਿਆ ਸਾਰਾ ਤਰੀਕਾ। ਸੋ ਇੱਕ ਤਾਂ ਲਗਾਤਾਰ ਪੈਰੋਲ ਦਾ ਮਿਲਣਾ, ਦੂਸਰਾ ਹੁਣ ਸਤਸੰਗ ਦੇ ਹਵਾਲੇ ਨਾਲ ਵੀ ਹੌਲੀ ਹੌਲੀ ਸ਼ਰਧਾਲੂਆਂ ਨੂੰ ਕਿਹਾ ਗਿਆ ਇਸ ਵਾਰ ਕਿ ਤੁਹਾਨੂੰ ਜਿਵੇਂ ਦੱਸਾਂਗੇ ਉਵੇਂ ਕਰਨਾ।
ਇਸ ਸਭ ਦੇ ਦਰਮਿਆਨ ਇਹ ਤੇਰ੍ਹਵੀਂ ਪੈਰੋਲ ਨੂੰ ਜਦੋਂ ਤੁਸੀਂ ਝਾਤ ਮਾਰੋਗੇ ਤਾਂ ਤੁਹਾਨੂੰ ਇੱਕ ਦ੍ਰਿਸ਼ ਹੋਰ ਨਜ਼ਰ ਆਏਗਾ। ਉਹ ਦ੍ਰਿਸ਼ ਹੈ ਚੋਣ ਦ੍ਰਿਸ਼। ਇਹਨਾਂ ਤੇਰਾਂ ਦੇ ਵਿੱਚੋਂ ਦਸ ਜਾਂ ਗਿਆਰਾਂ ਵਾਰ ਪੈਰੋਲ ਲਗਭਗ ਉਸ ਸਮੇਂ ਮਿਲੀ ਹੈ ਜਦੋਂ ਕੋਈ ਨਾ ਕੋਈ ਮੁਲਕ 'ਚ ਚੋਣ ਸੀ, ਚਾਹੇ ਉਹ ਲੋਕ ਸਭਾ ਦੀ ਆਮ ਚੋਣਾਂ ਹੋਣ, ਚਾਹੇ ਉਹ ਹਰਿਆਣਾ ਵਿਧਾਨ ਸਭਾ ਚੋਣਾਂ ਹੋਣ, ਚਾਹੇ ਉਹ ਪੰਜਾਬ ਵਿਧਾਨ ਸਭਾ ਚੋਣਾਂ ਹੋਣ, ਚਾਹੇ ਉਹ ਰਾਜਸਥਾਨ ਦੀਆਂ ਵਿਧਾਨ ਸਭਾ ਚੋਣਾਂ ਹੋਣ, ਚਾਹੇ ਉਹ ਪੰਚਾਇਤੀ ਚੋਣਾਂ ਹੋਣ ਕਿਤੇ ਨਾ ਕਿਤੇ, ਚਾਹੇ ਕੋਈ ਖਾਸ ਜਿਮਨੀ ਚੋਣਾਂ ਹੋਣ। ਸੋ ਚੋਣ ਕਨੈਕਸ਼ਨ ਲਗਭਗ ਨਾਲ ਰਿਹਾ। ਮਤਲਬ ਤੇਰਾਂ ਪੈਰੋਲ ਦੇ ਵਿੱਚੋਂ ਦਸ ਗਿਆਰਾਂ ਵਾਰ ਚੋਣ ਕਨੈਕਸ਼ਨ ਰਹਿਣਾ ਤੇ ਫਿਰ ਰਾਜਨੀਤਿਕ ਮਿਹਰਬਾਨੀਆਂ ਨਹੀਂ ਤਾਂ ਹੋਰ ਕੀ ਹੈ। ਤੇ ਉਹ ਮਿਹਰਬਾਨੀਆਂ ਦੇ ਵੱਟੇ, ਕਿਉਂਕਿ ਇੱਧਰ ਤਾਂ ਰਾਜਨੀਤਿਕ ਵਿੰਗ ਵੀ ਬਣਿਆ ਹੋਇਆ। ਸੋ ਇਹ ਵੱਡਾ ਸਵਾਲ ਉਸ ਸਮੇਂ ਖੜਾ ਹੁੰਦਾ ਹੈ ਜਦੋਂ ਦੇਸ਼ ਦੀਆਂ ਜੇਲ੍ਹਾਂ ਦੇ ਵਿੱਚ ਕਿੰਨੇ ਹੀ ਸਮਾਜਿਕ ਕਾਰਕੁਨ ਜਾਂ ਕਿਸੇ ਲਹਿਰਾਂ ਚੋਂ ਜਨਮੇ ਕਾਰਕੁਨ ਜੇਲ੍ਹਾਂ 'ਚ ਡੱਕੇ ਹੋਣ, ਅਦਾਲਤ ਨੇ ਉਸ ਹਵਾਲੇ ਨਾਲ ਉਹਨਾਂ ਦੇ ਖਿਲਾਫ ਜੋ ਮਾਮਲੇ ਹੋਣ ਉਹਨਾਂ ਦੇ ਹਵਾਲੇ ਨਾਲ ਸਜ਼ਾ ਵੀ ਦਿੱਤੀ ਹੋਵੇ, ਉਹ ਸਜ਼ਾ ਉਹ ਭੋਗ ਵੀ ਚੁੱਕੇ ਹੋਣ, ਉਹਦੇ ਬਾਵਜੂਦ ਵੀ ਉਹਨਾਂ ਦੀ ਰਿਹਾਈ ਨਾ ਹੋਵੇ। ਪੈਰੋਲ ਤਾਂ ਬਹੁਤ ਦੂਰ ਦੀ ਗੱਲ ਹੈ, ਸਜ਼ਾ ਪੂਰੀ ਹੋਣ ਤੋਂ ਬਾਅਦ ਵੀ ਉਹ ਬਾਹਰ ਨਾ ਆ ਸਕਣ, ਜਿਹਦੇ ਹਵਾਲੇ ਨਾਲ ਪੰਜਾਬ 'ਚ ਜਦੋਂ ਅਸੀਂ ਦੇਖਦੇ ਹਾਂ ਤਾਂ ਬੰਦੀ ਸਿੰਘਾਂ ਵਾਲਾ ਮਸਲਾ ਨਾਲ ਖੜਾ। ਸੋ ਕਹਿੰਦੇ ਜੀ ਇਹ ਸਮਾਜ ਲਈ ਖਤਰਾ ਹੋ ਸਕਦੇ ਨੇ ਜੇ ਬਾਹਰ ਲਿਆਂਦੇ ਜਾਂਦੇ ਨੇ। ਬਈ ਤੁਸੀਂ ਗਿੱਟਿਆਂ 'ਚ ਗੋਲੀਆਂ ਮਾਰਦੇ ਹੋ, ਪੁਲਿਸ ਤੰਤਰ ਇੰਨਾ ਭਰਤੀ ਕੀਤਾ, ਜੇ ਸਮਾਜ ਲਈ ਖਤਰਾ ਹੋਊਗਾ ਤਾਂ ਫਿਰ ਨਜਿੱਠ ਲਾਂਗੇ। ਪਰ ਇਹ ਕਿਹੜਾ ਤਰੀਕਾ ਕਿ ਤੁਸੀਂ ਅਦਾਲਤ ਤੋਂ ਉੱਪਰ ਹੋ ਗਏ, ਅਦਾਲਤ ਨੇ ਕੋਈ ਤੈਅ ਸਜ਼ਾ ਦਿੱਤੀ ਹੈ, ਉਹ ਤੋਂ ਬਾਅਦ ਵਿਅਕਤੀ ਦਾ ਹੱਕ ਬਣਦਾ ਕਿ ਉਸ ਨੂੰ ਰਿਹਾ ਕੀਤਾ ਜਾਵੇ। ਇੱਥੇ ਰਿਹਾਈ ਵੀ ਨਹੀਂ, ਇੱਥੇ ਪੈਰੋਲ ਵੀ ਨਹੀਂ, ਤੇ ਡੇਰਾ ਸਿਰਸਾ ਮੁਖੀ ਦੇ ਉੱਤੇ ਮਿਹਰਬਾਨੀ ਐਸੀ ਕਿ ਸਾਲ 'ਚ ਤਿੰਨ ਤਿੰਨ ਵਾਰ ਪੈਰੋਲ, ਤੇ ਹੁਣ ਤਾਂ ਚਾਰ ਮਹੀਨਿਆਂ 'ਚ ਦੋ ਵਾਰ ਪੈਰੋਲ, ਜਨਵਰੀ 'ਚ ਫਿਰ ਅਪ੍ਰੈਲ 'ਚ। ਰੱਬ ਭਲੀ ਕਰੇ। ਚਲੋ ਜੀ, ਆਪਾਂ ਚੋਣਾਂ ਦੀ ਗੱਲ ਕਰ ਰਹੇ ਹਾਂ ਤੇ ਚੋਣ ਮਾਹੌਲ ਤਾਂ ਪੰਜਾਬ 'ਚ ਭਖਿਆ ਹੋਇਆ। ਲੁਧਿਆਣਾ ਜਿਮਨੀ ਚੋਣ, ਲੁਧਿਆਣਾ ਜਿਮਨੀ ਚੋਣ ਕੀ ਤਰੀਕ ਦਾ ਐਲਾਨ ਹੋ ਗਿਆ? ਨਹੀਂ ਜਨਾਬ, ਤਰੀਕ ਦਾ ਐਲਾਨ ਤਾਂ ਨਹੀਂ ਹੋਇਆ, ਪਰ ਚੋਣ ਪਿੜ ਪੂਰੀ ਤਰ੍ਹਾਂ ਭਖ ਗਿਆ। aamadmiparty ਮੈਦਾਨ 'ਚ ਹੈ, congress ਮੈਦਾਨ 'ਚ ਹੈ, akalidal ਇੱਥੋਂ ਆਪਣਾ ਪੈਰ ਧਰਾ ਕਰਨ ਨੂੰ ਫਿਰਦੀ ਹੈ, ਪਰ ਸੀਟ ਤਾਂ ਕਹਿੰਦੇ bjp ਵੀ ਜਿੱਤਣ ਨੂੰ ਫਿਰਦੀ ਹੈ। ਸੱਤਾਧਾਰੀ ਧਿਰ ਕਹਿੰਦੀ ਜਿਮਨੀ ਚੋਣ ਦੇ ਨਾਤੇ, ਪਹਿਲਾਂ ਐਮਐਲਏ ਸਾਡਾ ਹੋਣ ਦੇ ਨਾਤੇ, ਸਰਕਾਰ ਸਾਡੀ ਹੋਣ ਦੇ ਨਾਤੇ ਸੀਟ ਤੇ ਹੱਕ ਸਾਡਾ। congress ਕਹਿੰਦੀ ਲੋਕਾਂ ਦਾ ਰੋਸਾ ਇੰਨਾ ਵੱਧ ਗਿਆ ਜੀ, ਇਹ ਸੀਟ ਕਿਸੇ ਸਮੇਂ ਸਾਡੀ ਰਵਾਇਤੀ ਰਹੀ ਹੈ ਜੀ, ਇੱਥੋਂ ਹੀ ਭਾਰਤ ਭੂਸ਼ਣ ਆਸ਼ੂ ਜਿੱਤਦਾ ਰਿਹਾ ਜੀ, ਪਿਛਲੀ ਵਾਰ ਪੈਂਹਠ ਸੌ ਪਤਾ ਨਹੀਂ ਪਚੱਤਰ ਬਹੱਤਰ ਸੌ ਵੋਟਾਂ ਨਾਲ ਹਾਰਿਆ ਸੀ, ਇਸ ਵਾਰ ਅਸੀਂ ਸੀਟ ਕੱਢ ਲੈਣੀ ਹੈ। ਭਾਰਤ ਭੂਸ਼ਣ ਆਸ਼ੂ ਲੱਗ ਗਿਆ, ਚਾਹੇ rajawarring ਨਾਲ ਬਣੇ ਨਾ ਬਣੇ, ਉਸ ਇਲਾਕੇ ਤੋਂ ਮੈਂਬਰ ਪਾਰਲੀਮੈਂਟ ਵੀ ਹੈ rajawarring ਤੇ ਪਾਰਟੀ ਦਾ ਪ੍ਰਧਾਨ ਵੀ ਹੈ, ਉਹਦੇ ਨਾਲ ਵੀ ਸੁਰ ਨਹੀਂ ਮਿਲ ਰਹੀ, ਪਰ ਤਾਂ ਵੀ congress ਐਂ ਮੰਨਦੀ ਹੈ ਜਿਵੇਂ ਹੁੱਡਾ ਮੰਨਦਾ ਆਇਆ ਦੋ ਵਾਰ ਕਿ ਲੈ ਵੀ ਆਪਾਂ ਤਾਂ ਜਿੱਤੇ ਜਾਣਾ। akalidal ਕਹਿੰਦਾ ਇੱਥੋਂ ਅਸੀਂ ਉਡਾਨ ਭਰ ਸਕਦੇ ਹਾਂ, ਅਸੀਂ ਵੀ ਆਪਣਾ ਉਮੀਦਵਾਰ ਲੈ ਕੇ ਆ ਰਹੇ ਹਾਂ। ਚਲੋ ਉਮੀਦਵਾਰ ਹੋਰ ਵੀ ਆ ਜਾਣਗੇ, ਪਰ ਭਾਰਤੀ ਜਨਤਾ ਪਾਰਟੀ ਕਿਸ ਨਾਤੇ ਸੋਚ ਰਹੀ ਹੈ?
ਇੱਕ ਪਾਸੇ ਪੰਜਾਬ ਦੇ ਵਿੱਚ ਲਗਾਤਾਰ ਗ੍ਰਨੇਡ ਹਮਲੇ, ਥਾਣਿਆਂ ਦੇ ਬਾਹਰ ਸੱਤ ਮਹੀਨਿਆਂ 'ਚ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਗ੍ਰਨੇਡ ਹਮਲੇ, ਦੂਸਰੇ ਪਾਸੇ ਉਹਨਾਂ ਗ੍ਰਨੇਡ ਹਮਲਿਆਂ 'ਚੋਂ ਇੱਕ ਹਮਲਾ bjp ਦੇ ਲੀਡਰ ਦੇ ਬਾਹਰ, ਘਰ ਦੇ ਬਾਹਰ, ਸਾਬਕਾ ਮੰਤਰੀ ਰਹੇ ਨੇ ਪੰਜਾਬ ਸਰਕਾਰ 'ਚ ਮਨੋਰੰਜਨ ਕਾਲੀਆ, ਪਰ ਉਹਨਾਂ ਦੇ ਘਰੇ ਹੋਏ ਗ੍ਰਨੇਡ ਹਮਲੇ 'ਚੋਂ ਬਹੁ ਗਿਣਤੀ ਲੀਡਰਸ਼ਿਪ, ਖਾਸ ਕਰ ਭਾਜਪਾ ਜਾਂ ਹੋਰ ਲੀਡਰਸ਼ਿਪ, ਇਹ ਬੜਾ ਪਹਿਲੂ ਉਭਾਰਦੀ ਰਹੀ ਕਿ ਜੀ ਭਾਰਤ ਦੇ ਇਹ ਅੰਦਰ ਜਿਹੜੇ ਹਮਲੇ ਹੋ ਰਹੇ ਨੇ ਜੀ, ਪੰਜਾਬ 'ਚ ਖਾਸ ਕਰਕੇ ਜਿਹੜੇ ਹਮਲੇ ਨੇ ਜੀ, ਇਹ ਹਿੰਦੂ ਸਿੱਖ ਏਕਤਾ ਨੂੰ ਤੋੜਨ ਲਈ। ਕਮਾਲ ਆ ਭਰਾਵਾ, ਥਾਣਿਆਂ ਤੇ ਹਮਲਾ ਹੋਵੇ ਫਿਰ ਹਿੰਦੂ ਸਿੱਖ ਏਕਤਾ ਨਹੀਂ ਟੁੱਟਦੀ, ਇੱਕ ਲੀਡਰ ਦੇ ਘਰੇ ਹਮਲਾ ਹੋਵੇ ਹਿੰਦੂ, ਇਹ ਅਮਨ ਕਾਨੂੰਨ ਦੀ ਸਥਿਤੀ ਭੰਗ ਹੈ, ਇਹ ਫੇਲ ਹੈ। ਪੰਜਾਬ ਦੇ ਵਿੱਚ ਹਿੰਦੂ ਸਿੱਖ ਏਕਤਾ ਨੂੰ ਕੋਈ ਖਤਰਾ ਨਹੀਂ ਹੈ, ਪਰ ਇਹ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਵਿਗੜ ਰਹੀ ਹੈ ਉਹਦੇ ਲਈ ਸਰਕਾਰ ਨੂੰ ਖਤਰਾ ਹੈਗਾ। ਸਰਕਾਰ ਸੋਚੇ, ਸਰਕਾਰ ਦੀ ਜਵਾਬਦੇਹੀ ਹੈ। ਹਾਂ, ਤੁਸੀਂ ਇਹਨੂੰ ਰੰਗਤ ਦੇਣੀ ਹੈ ਤਾਂ ਇਹਦੇ ਵਿੱਚੋਂ ਤੁਸੀਂ ਲੁਧਿਆਣਾ ਕੱਢਣਾ, ਪਤਾ ਨਹੀਂ ਮੈਨੂੰ ਤਾਂ ਐਂ ਲੱਗੀ ਜਾਂਦਾ ਜਿਵੇਂ ਮਨੋਰੰਜਨ ਕਾਲੀਆ ਦੇ ਘਰੋਂ ਹੀ ਲੁਧਿਆਣਾ ਸੀਟ ਕੱਢਣੀ ਹੋਵੇ ਕਿਸੇ ਨੇ। ਪਰ bjp ਕਿਸ ਨਾਤੇ ਸੋਚ ਰਹੀ ਆ ਕਿ ਅਸੀਂ ਲੁਧਿਆਣਾ ਜਿੱਤਣਾ, ਤੇ bjp ਨਾਲੋਂ ਵੀ ਜ਼ਿਆਦਾ ਕਾਹਲ ਰਵਨੀਤ ਬਿੱਟੂ ਚ ਕਿਉਂ ਕਿਵੇਂ ਆ? ਜਿਵੇਂ ਸੰਜੀਵ ਅਰੋੜਾ aamadmiparty ਦੇ ਲੁਧਿਆਣਾ ਤੋਂ ਉਮੀਦਵਾਰ ਨੇ, ਪਰ ਉਹਨਾਂ ਨਾਲੋਂ ਵੱਧ ਕਾਹਲੇ ਅਰਵਿੰਦ ਸਿੰਘ ਅਰਵਿੰਦ kejriwal ਨੇ। ਅਰਵਿੰਦ kejriwal ਨੂੰ ਲੱਗਦਾ ਕਿ ਮੈਂ ਛੇਤੀ ਇਹ ਚੋਣ ਆਪਣੇ ਉਮੀਦਵਾਰ ਨੂੰ ਜਿਤਾਵਾਂ ਤੇ ਮੈਂ ਰਾਜ ਸਭਾ ਜਾਵਾਂ। ਕਹਿੰਦੇ ਅਰਵਿੰਦ kejriwal ਰਾਜ ਸਭਾ ਜਾਣਾ ਚਾਹੁੰਦੇ ਨੇ, ਹੈਂ bjp ਉਹਨਾਂ ਨੂੰ ਜੇਲ੍ਹ ਭੇਜਣਾ ਚਾਹੁੰਦੀ ਆ। ਉਹ ਚਾਹੁੰਦੇ ਨੇ ਕਿ ਰਾਜ ਸਭਾ ਦੇ ਬਹਾਨੇ ਦਿੱਲੀ 'ਚ ਕੋਠੀ ਮਿਲ ਜਾਵੇ, ਉਹ ਕਹਿੰਦੇ ਨਹੀਂ ਜੇਲ੍ਹ 'ਚ ਕੋਠੜੀ ਦੇਣੀ ਆ। ਸੋ ਇਹ ਸਭ ਦੇ ਦਰਮਿਆਨ ਕੀ ਇਹੋ ਜਿਹਾ ਵੀ ਕੁਛ ਪਾਰਟੀ ਪੱਧਰ ਤੇ ਗੱਠਜੋੜ ਹੋ ਰਿਹਾ? ਕੋਈ ਕੀ ਇਹ ਗੁਪਤ ਰਾਜਨੀਤਿਕ ਸਮਝੌਤਾ ਵੀ ਹੋ ਰਿਹਾ ਕਿ kejriwal ਨੂੰ ਜੇਲ੍ਹ ਨਾ ਭੇਜਿਆ ਜਾਵੇ ਜੀ, ਬਾਕੀ ਜੋ ਮਰਜ਼ੀ ਲੈ ਜਾਓ? bjp ਇਸ ਤਰ੍ਹਾਂ ਪੰਜਾਬ ਦੇ ਵਿੱਚ ਵਰਗ ਵੰਡ ਕਰ ਰਹੀ ਆ, ਉਹ ਵਪਾਰੀ ਵੋਟ ਨੂੰ, ਸ਼ਹਿਰੀ ਵੋਟ ਨੂੰ, ਹਿੰਦੂ ਵੋਟ ਨੂੰ ਇਸ ਡਰ ਦੇ ਮਾਹੌਲ 'ਚ ਆਪਣੀ ਝੋਲੀ 'ਚ ਪਾਉਣਾ ਚਾਹੁੰਦੀ ਆ ਕਿ ਸ਼ਾਇਦ ਐਂ ਅਸੀਂ ਇੱਕ ਸੀਟ ਜਿੱਤ ਲਈਏ ਤੇ ਵੀਹ ਸੌ ਸਤਾਈ 'ਚ ਫਿਰ ਸਾਡਾ ਮਾਹੌਲ ਬਣ ਜਾਊਗਾ, ਅਸੀਂ ਕਹਿ ਲਾਂਗੇ ਦੇਖੋ ਜੀ ਕੀ ਇਹ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ, ਕੀ ਇਹ ਮਾਹੌਲ ਸੁਖਾਵਾਂ ਹੋਏਗਾ ਉਹਨਾਂ ਲਈ। ਚਲੋ ਇਹ ਪਹਿਲੂ ਤਾਂ ਵੱਖਰਾ ਹੈ, ਪਰ ਰਵਨੀਤ ਬਿੱਟੂ ਜਿਹੜੇ ਇੱਥੋਂ ਮੈਂਬਰ ਪਾਰਲੀਮੈਂਟ ਦੀ ਚੋਣ ਹਾਰੇ, ਪਰ ਜਿਸ ਸੀਟ ਤੇ ਜਿਮਨੀ ਚੋਣ ਹੋਣ ਜਾ ਰਹੀ ਹੈ ਵਿਧਾਨ ਸਭਾ ਦੀ, ਇਹ ਸੀਟ ਤੋਂ ਰਵਨੀਤ ਬਿੱਟੂ ਦੀ ਲੀਡ ਸੀ। ਤੇ ਕਹਿੰਦੇ bjp ਨੇ ਵੀ ਟਾਸਕ ਦਿੱਤਾ ਰਵਨੀਤ ਬਿੱਟੂ ਨੂੰ, ਤੇ ਰਵਨੀਤ ਬਿੱਟੂ ਵੀ ਇਸ ਜਦੋਜਹਿਦ 'ਚ ਨੇ ਕਿ ਜੇ bjp ਦਾ ਉਮੀਦਵਾਰ ਓਨੀ ਉਹ ਵੋਟ ਲੈ ਜਾਵੇ ਜਿੰਨੀ ਮੈਂ ਲੈ ਗਿਆ ਸੀ ਲੋਕ ਸਭਾ 'ਚ, ਤੇ ਇੱਥੋਂ ਲੀਡ ਬਣ ਜਾਵੇ ਤੇ ਇਹਦਾ ਮਤਲਬ ਸੀਟ ਕੱਢ ਲਈਏ, ਤੇ ਫਿਰ ਵੀਹ ਸੌ ਸਤਾਈ 'ਚ ਮੈਂ ਪੰਜਾਬ ਦੇ ਵਿੱਚ bjp ਵੱਲੋਂ ਮੁੱਖ ਮੰਤਰੀ ਦਾ ਚਿਹਰਾ, ਮੁੱਖ ਮੰਤਰੀ। congress ਦੇ ਵਿੱਚ ਅੱਠ ਦਸ ਤੁਰੇ ਫਿਰਦੇ ਨੇ ਮੁੱਖ ਮੰਤਰੀ ਦੇ ਚਿਹਰੇ, ਹਰੇਕ ਮੁੱਖ ਮੰਤਰੀ ਦਾ ਸਟਾਫ ਹੈ ਉੱਥੇ, ਤੇ ਰਵਨੀਤ ਬਿੱਟੂ ਵੀ ਕਾਂਗਰਸੀਆਂ ਚੋਂ ਆਇਆ, ਫਿਰ ਆਦਤ ਤਾਂ ਉਹ ਵੀ ਹੋਊਗੀ। ਤੇ ਦੂਸਰਾ ਅਗਲਾ ਕਹਿੰਦਾ ਮੈਂ ਤਾਂ ਹੈ ਹੀ ਮੁੱਖ ਮੰਤਰੀ ਦੇ ਘਰ ਚੋਂ, ਮੇਰੇ ਘਰ ਦਾ ਘਰ ਦਾ ਮੁੱਖ ਮੰਤਰੀ ਸੀ।
ਸੋ ਇਸ ਲਈ bjp ਇਹ ਸੀਟ ਰਾਹੀਂ ਵੀਹ ਸੌ ਸਤਾਈ ਦੇਖ ਰਹੀ ਆ ਤੇ ਰਵਨੀਤ ਬਿੱਟੂ ਇਹ ਸੀਟ ਰਾਹੀਂ ਆਪਣੇ ਆਪ ਨੂੰ ਮੁੱਖ ਮੰਤਰੀ ਦੇ ਚਿਹਰੇ ਵਜੋਂ ਦੇਖ ਰਿਹਾ। ਸੋ ਗੱਲ ਉਧਰ ਨੂੰ ਤੁਰੀ ਹੈ ਤੇ ਉਹਦੇ ਵਿੱਚੋਂ ਕਿੰਨਾ ਕੁ ਸਹਾਈ ਹੋ ਕੇ ਨਿਕਲਦੀ ਹੈ ਸੀਟ, ਇਹ ਦੇਖਣ ਵਾਲੀ ਗੱਲ ਹੋਊਗੀ। ਚਲੋ, ਜੇ ਆਪਾਂ ਗੱਲ ਪੰਜਾਬ ਦੀ ਰਾਜਨੀਤੀ ਦੀ ਕਰ ਰਹੇ ਹਾਂ ਤਾਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਤਾਂ ਸਿੱਖਿਆ ਕ੍ਰਾਂਤੀ ਵੀ ਬਹੁਤ ਜ਼ੋਰ ਫੜ ਗਈ ਹੈ। ਸਿੱਖਿਆ ਕ੍ਰਾਂਤੀ ਇਸੇ ਪ੍ਰੋਗਰਾਮ ਦੇ ਮਾਧਿਅਮ ਰਾਹੀਂ ਜਦੋਂ ਇਹ ਸਿੱਖਿਆ ਕ੍ਰਾਂਤੀ ਦੇ ਉਦਘਾਟਨੀ ਪੱਥਰਾਂ ਦੀ ਮੁਹਿੰਮ ਵਿੱਢਣ ਦੇ ਲਈ ਯੋਜਨਾਵਾਂ ਬਣ ਰਹੀਆਂ ਸੀ, ਤਾਂ ਆਪਾਂ ਉਸ ਦਿਨ ਇਸ ਤੇ ਜ਼ਿਕਰ ਕਰਦਿਆਂ ਕਿਹਾ ਸੀ ਕਿ ਭਾਈ ਇਹ ਪੱਚੀ ਕਰੋੜ ਦੀ ਯੋਜਨਾ ਹੈ, ਪੱਚੀ ਹਜ਼ਾਰ ਤੋਂ ਵੱਧ ਉਦਘਾਟਨੀ ਪੱਥਰ ਰੱਖੇ ਜਾਣੇ ਨੇ, ਦਸ ਹਜ਼ਾਰ ਤੋਂ ਵੱਧ ਸਕੂਲ ਨੇ, ਪਚਵੰਜਾ ਦਿਨਾਂ ਦਾ ਰੋਡ ਮੈਪ ਹੈ। ਪਚਵੰਜਾ ਦਿਨਾਂ 'ਚ ਉਦਘਾਟਨੀ ਪੱਥਰਾਂ ਦੀ ਅਜਿਹੀ ਨੇਰੀ ਆਉਣੀ ਆ ਕਿ ਚਾਰ ਦੀਵਾਰੀ ਦੀ ਨੀਂਹ ਪੱਥਰ ਵੀ ਰੱਖਿਆ ਜਾਊ, ਉਦਘਾਟਨੀ ਪੱਥਰ ਵੀ ਰੱਖਿਆ ਜਾਊ, ਚਾਰ ਦੀਵਾਰੀ ਦੀ ਮੁਰੰਮਤ ਦਾ ਉਦਘਾਟਨੀ ਪੱਥਰ ਵੀ ਰੱਖਿਆ ਜਾਊ, ਹੈ ਨਾ, ਖੇਡ ਗਰਾਊਂਡ ਬਣਿਆ ਜਾਂ ਉਹਦੇ ਵਿੱਚ ਇਕੱਲਾ ਨੈਟ ਲੱਗਿਆ, ਖੇਡ ਗਰਾਊਂਡ ਤਿਆਰ ਕਰਾਇਆ ਨਵੇਂ ਸਿਰਿਓਂ, ਉਹਦਾ ਵੀ ਨੀਂਹ ਪੱਥਰ ਰੱਖਿਆ ਜਾਊ, ਪਖਾਨੇ ਨਵੇਂ ਬਣੇ ਆ ਜਾਂ ਪਖਾਨਿਆਂ ਦੀ ਮੁਰੰਮਤ ਹੋਈ ਆ, ਉਹਦਾ ਵੀ ਨੀਂਹ ਪੱਥਰ ਰੱਖਿਆ ਜਾਊ। ਇਹ ਕੰਮ ਹੋਣ ਵਾਲਾ। ਸੋ ਕੰਮ ਹੋ ਗਿਆ ਜਨਾਬ। ਲਾਭ ਸਿੰਘ ਉਗੋਕੀ ਜੀ ਨੇ ਸਿੱਖਿਆ ਮੰਤਰੀ ਤੇ ਮੁੱਖ ਮੰਤਰੀ ਦੇ ਰਹਿਮੋ ਕਰਮ ਨਾਲ ਉਦਘਾਟਨ ਕੀਤਾ ਪਖਾਨਿਆਂ ਦੀ ਮੁਰੰਮਤ ਦਾ। ਬਕਾਇਦਾ ਤੌਰ ਤੇ ਕੁੰਨਸ ਦੇ ਵਿੱਚ, ਬਰਨਾਲਾ ਖੇਤਰ ਦੇ ਵਿੱਚ ਸਕੂਲ ਦੇ ਅੰਦਰ ਸਮਾਗਮ ਕਰਕੇ, ਪੱਥਰ ਲਾ ਕੇ, ਉਹ ਤੋਂ ਪਰਦਾ ਹਟਾ ਕੇ ਇਹ ਤਸਵੀਰਾਂ ਜਨਤਕ ਹੋਈਆਂ ਕਿ ਲਓ ਜੀ ਪਖਾਨਿਆਂ ਦੀ ਮੁਰੰਮਤ। ਕੱਲ੍ਹ ਨੂੰ ਟੂਟੀਆਂ ਦੇ ਵੀ ਉਦਘਾਟਨੀ ਪੱਥਰ ਲਾ ਦਿਓ ਕਿ ਟੂਟੀ, ਇਹ ਸਿੱਖਿਆ ਕ੍ਰਾਂਤੀ ਹੈ। ਪੰਜਾਬ ਦੇ ਵਿੱਚ ਅਜੇ ਵੀ ਜਵਾਕਾਂ ਨੂੰ ਸਮੇਂ ਸਿਰ ਕਿਤਾਬਾਂ ਨਹੀਂ ਮਿਲਦੀਆਂ ਸਰਕਾਰੀ ਸਕੂਲਾਂ 'ਚ, ਅਜੇ ਵੀ ਜਵਾਕਾਂ ਨੂੰ ਵਜ਼ੀਫੇ ਨਹੀਂ ਮਿਲਦੇ ਸਮੇਂ ਸਿਰ, ਅਜੇ ਵੀ ਜਵਾਕਾਂ ਨੂੰ ਵਰਦੀਆਂ ਦਾ ਪ੍ਰਬੰਧ ਨਹੀਂ ਹੁੰਦਾ ਸਮੇਂ ਸਿਰ, ਅਜੇ ਵੀ ਸਕੂਲਾਂ ਦੇ ਵਿੱਚ ਅਧਿਆਪਕ ਨਹੀਂ ਪੂਰੇ, ਨਾ ਮੁੱਖ ਅਧਿਆਪਕ, ਨਾ ਪ੍ਰਿੰਸੀਪਲ, ਨਾ ਸਟਾਫ ਪੂਰਾ। ਜ਼ਰੂਰਤ ਉਹਨਾਂ ਢਾਂਚਿਆਂ ਨੂੰ ਸਮਰੱਥ ਕਰਨ ਦੀ ਹੈ। ਅਧਿਆਪਕਾਂ ਦੀ ਜਵਾਬਦੇਹੀ ਤੁਸੀਂ ਇਸ ਕੰਮ ਲਈ ਤੈਅ ਕਰਨੀ ਹੈ ਕਿ ਭਾਈ ਕਿੰਨੇ ਸਮੇਂ ਸਿਰ ਤੂੰ ਆਇਆ, ਕਿੰਨੀਆਂ ਕਲਾਸਾਂ ਲਾਈਆਂ, ਕਿੰਨਾ ਤੁਹਾਡਾ ਰਿਜ਼ਲਟ ਰਿਹਾ, ਨਾ ਕਿ ਇਹ ਜਵਾਬਦੇਹੀ ਭੀੜ ਕਿਉਂ ਨਹੀਂ ਇਕੱਠੀ ਹੋਈ, ਮਾਸਟਰੀਆਂ ਨੂੰ ਬਿਠਾਉਣੇ ਨਹੀਂ ਆਉਂਦੇ ਨਿਆਣੇ, ਆਹ ਕੌਣ ਖੜਾ ਹੈ, ਸਾਰੇ ਮਾਸਟਰ ਕਿਉਂ ਨਹੀਂ ਆਏ ਇੱਥੇ, ਮੈਨੂੰ ਗੁਲਦਸਤਾ ਦੇਣ ਕਿਉਂ ਨਹੀਂ ਆਏ। ਜਨਾਬ ਜੇਕਰ ਕੋਈ ਖਾਮੀ ਹੈ ਅਧਿਆਪਨ ਖੇਤਰ 'ਚ ਤਾਂ ਵਿਭਾਗੀ ਕਾਰਵਾਈ ਕਰੋ, ਪਰ ਜੇ ਅਧਿਆਪਕ ਆਪਣੀ ਜਮਾਤ 'ਚ ਪੜ੍ਹਾ ਰਿਹਾ ਤੇ ਤੁਹਾਡਾ ਐਮਐਲਏ ਗੇਟ ਤੇ ਆ ਗਿਆ, ਉਹਨੂੰ ਗੁਲਦਸਤਾ ਦੇਣ ਜੀ ਆਇਆ ਦੀ ਕਹਿਣ ਨਹੀਂ ਆਇਆ, ਤਾਂ ਇਹਦਾ ਮਤਲਬ ਇਹ ਨਹੀਂ ਕਿ ਤੁਹਾਡਾ ਅਪਮਾਨ ਹੋ ਗਿਆ। ਸ਼ਾਬਾਸ਼ੀ ਦਿਓ ਕਿ ਉਹਨੇ ਆਪਣੇ ਅਧਿਆਪਨ ਦੇ ਕਾਰਜ ਨੂੰ ਬਰਕਰਾਰ ਰੱਖਿਆ। ਤੇ ਜੇ ਸਕੂਲ ਵਾਲੇ ਮਾਸਟਰ ਇਕੱਠ ਨਹੀਂ ਕਰ ਸਕੇ ਤਾਂ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਉਹਨਾਂ ਦਾ ਅਪਮਾਨ ਕਰਨ ਲੱਗ ਜਾਓ।
ਅਗਲੇ ਪੜ੍ਹੇ ਲਿਖੇ, ਡਿਗਰੀਆਂ ਹਾਸਲ ਕਰਕੇ ਨੌਕਰੀਆਂ ਹਾਸਲ ਕੀਤੀਆਂ। ਤੁਹਾਡੀ ਪੀਆਰ ਕੰਪਨੀ ਬਣਾਉਣ ਦੀ ਕੋਸ਼ਿਸ਼ਾਂ ਦੇ ਵਿੱਚੋਂ ਤੁਸੀਂ ਇਸ ਕਦਰ ਜਾਓਗੇ ਕਿ ਮਾਸਟਰਾਂ ਲਈ ਜੋ ਮਰਜ਼ੀ ਸ਼ਬਦ ਵਰਤੋਗੇ? ਸੋ ਇਹ ਸਾਰੇ ਸਵਾਲ ਵੱਡੇ ਹੁੰਦੇ ਜਾ ਰਹੇ ਨੇ ਤੇ ਐਦਾਂ ਸਿੱਖਿਆ ਕ੍ਰਾਂਤੀ ਨਹੀਂ ਆਉਂਦੀ। ਸੋ ਉਦਘਾਟਨੀ ਪੱਥਰਾਂ ਦਾ ਹੜ੍ਹ ਆਇਆ ਜਨਾਬ, ਔਰ ਇਹ ਕਿਸੇ ਦਿਨ ਇਹ ਪੱਚੀ ਕਰੋੜ ਦਾ ਘੁਟਾਲਾ ਸਵਾਲ ਬਣੇਗਾ। ਅੱਜ ਨਹੀਂ ਤਾਂ ਕੱਲ੍ਹ ਇਹ ਸਵਾਲ ਬਣੇਗਾ ਕਿ ਜਿਨ੍ਹਾਂ ਨੇ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਪੱਥਰ ਕ੍ਰਾਂਤੀ ਲਿਆਂਦੀ ਤੇ ਮੁਰੰਮਤ ਵਾਲੇ ਵੀ ਉਦਘਾਟਨੀ ਪੱਥਰ ਲਾਏ। ਸੋ ਜੇਕਰ ਸਰਕਾਰਾਂ ਕੰਮ ਕਰਨ ਤਾਂ ਲੋਕ ਉਹਨਾਂ ਦੇ ਬ੍ਰਾਂਡ ਐਂਬੈਸਡਰ ਬਣ ਜਾਂਦੇ ਨੇ, ਲੋਕ ਪ੍ਰਚਾਰ ਕਰਦੇ ਨੇ। ਇਹ ਬੋਰਡ, ਇਹ ਬੈਨਰ, ਇਹ ਇਸ਼ਤਿਹਾਰ, ਇਹ ਪ੍ਰਚਾਰ ਹੈ congress ਨੇ ਵੀ ਖੂਬ ਕਰਕੇ ਦੇਖਿਆ ਪੰਜਾਬ 'ਚ, ਅਕਾਲੀਆਂ ਨੇ ਵੀ ਬਹੁਤ ਕਰਕੇ ਦੇਖਿਆ ਤੇ ਹੁਣ ਤੁਸੀਂ ਵੀ ਖੂਬ ਕਰ ਰਹੇ ਹੋ। ਪ੍ਰਚਾਰ ਜਨਤਾ ਕਰਨ ਲੱਗ ਜਾਵੇ ਨਾ ਜੀ, ਤਾਂ ਕੰਮ ਕੰਮ ਹੁੰਦੇ ਨੇ, ਨਹੀਂ ਤਾਂ ਫਿਰ ਉਹ ਹਮਾਰਾ ਕਾਮ ਦੇਖਤੇ ਹੈ ਲੋਕ ਕਿਆ, ਇਹੋ ਜਿਹੇ ਇਸ਼ਤਿਹਾਰ ਦੇਣੇ ਪੈ ਜਾਂਦੇ ਨੇ। ਸੋ ਇਹ ਪਹਿਲੂ ਵੀ ਗੌਰ ਕਰਨਾ। ਗੌਰ ਕਰਨ ਵਾਲੀ ਗੱਲ ਤਾਂ ਪੰਥਕ ਖੇਤਰ ਵਿੱਚ ਵੀ ਅਹਿਮ ਹੈ। ਬਾਬਾ ਟੇਕ ਸਿੰਘ ਧਨੌਲਾ, ਬਾਬਾ ਟੇਕ ਸਿੰਘ ਧਨੌਲਾ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਜਥੇਦਾਰੀ ਸੰਭਾਲ ਲਈ। ਵੈਸੇ ਬਾਬਾ ਟੇਕ ਸਿੰਘ ਧਨੌਲਾ ਦਾ ਨਾਮ ਵੀ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਨਾਲ ਹੀ ਆਇਆ ਸੀ। ਜਦੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦਾ ਨਾਮ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਜਥੇਦਾਰੀ ਲਈ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰੀ ਲਈ ਆਇਆ, ਤਾਂ ਉਹਦੇ ਨਾਲ ਹੀ ਬਾਬਾ ਟੇਕ ਸਿੰਘ ਧਨੌਲਾ ਦੇ ਵੀ ਨਾਮ ਦਾ ਐਲਾਨ ਐਸਜੀਪੀਸੀ ਨੇ ਕੀਤਾ। ਪਰ ਬਾਬਾ ਟੇਕ ਸਿੰਘ ਧਨੌਲਾ ਨੇ ਸੇਵਾ ਨਹੀਂ ਸੰਭਾਲੀ ਸੀ। ਇਹ ਸਭ ਦੇ ਦਰਮਿਆਨ ਧਾਮੀ ਦਾ ਰੁੱਸਣਾ, ਮਨਾਉਣਾ, ਵਾਪਸ ਲਿਆਉਣਾ, ਤੇ ਕਹਿੰਦੇ ਕਿ ਧਾਮੀ ਜਦੋਂ ਵਾਪਸ ਆਏ, ਉਹਨਾਂ ਦੇ ਵਿੱਚੋਂ ਸ਼ਰਤਾਂ ਚੋਂ ਸ਼ਰਤ ਇਹ ਵੀ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਆਪਾਂ ਸਰਬ ਪ੍ਰਵਾਨਿਤ ਲਾਉਣਾ, ਦਮਦਮਾ ਸਾਹਿਬ ਦਾ ਜਥੇਦਾਰ ਕੋਈ ਪ੍ਰਮਾਣਿਤ ਹਸਤੀ ਲਾਉਣੀ। ਸੋ ਇਸੇ ਲਈ ਬਾਬਾ ਟੇਕ ਸਿੰਘ ਧਨੌਲਾ ਨੂੰ ਰੋਕ ਦਿੱਤਾ ਗਿਆ ਕਿ ਤੁਸੀਂ ਅਜੇ ਸੇਵਾ ਨਹੀਂ ਸੰਭਾਲਣੀ। ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਇੱਕ ਤੈਅ ਸਮੇਂ ਤੇ ਸੇਵਾ ਸੰਭਾਲਣ ਦੇ ਲਈ ਇਸ਼ਤਿਹਾਰ ਜਾਰੀ ਹੋਏ, ਬੋਰਡ ਲੱਗੇ, ਸਮਾਂ ਤੈਅ ਸੀ। ਪਰ ਉਸ ਦਿਨ ਤੜਕਸਾਰ ਢਾਈ ਵਜੇ ਜਦੋਂ ਤਖਤ ਸਾਹਿਬ ਕੇਸਗੜ੍ਹ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਜੇ ਪ੍ਰਕਾਸ਼ ਵੀ ਨਹੀਂ ਹੋਇਆ ਸੀ, ਲਿਆ ਕੇ ਮੱਥੇ ਟਿਕਾ ਕੇ ਸ਼ਸਤਰਾਂ ਦੇ ਸਾਹਮਣੇ ਬਿਠਾ ਕੇ ਕਹਿੰਦੇ ਜੀ ਹੋ ਗਈ ਦਸਤਾਰਬੰਦੀ, ਆ ਫੋਟੋਆਂ ਦੇਖੋ। ਹੈਂ, ਇੱਕ ਕਮਰੇ 'ਚ ਚੱਲ ਰਹੇ ਅਖੰਡ ਪਾਠ ਸਾਹਿਬ ਦੇ ਉੱਥੇ ਲਿਜਾ ਕੇ ਕਹਿੰਦੇ ਲਓ ਜੀ ਦਸਤਾਰਬੰਦੀ ਹੋ ਗਈ, ਦਸਤਾਰ ਭੇਟਾ ਹੋ ਗਈ, ਸੇਵਾ ਸੰਭਾਲ ਲਈ। ਨਾ ਸਿੱਖ ਸੰਪਰਦਾਵਾਂ, ਨਾ ਸੰਤ ਸਮਾਜ, ਨਾ ਨਿਹੰਗ ਜਥੇਬੰਦੀਆਂ, ਨਾ ਸਿੱਖ ਵਿਦਵਾਨ, ਨਾ ਅਕਾਲੀ ਲੀਡਰ, ਚਲੋ ਜੀ ਆਪ ਮੁਹਾਰੇ ਕਰਕੇ ਲਾਂਭੇ ਹੋ ਗਏ। ਉਸ ਤੋਂ ਬਾਅਦ ਰੋਸਾ ਵੀ ਵਧਿਆ, ਵਿਰੋਧ ਵੀ ਹੋਇਆ। ਵਿਰੋਧ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਨਹੀਂ ਸੀ, ਉਹ ਵਿਰੋਧ ਸੀ ਗਿਆਨੀ ਰਘਬੀਰ ਸਿੰਘ ਔਰ ਗਿਆਨੀ ਸੁਲਤਾਨ ਸਿੰਘ ਨੂੰ ਤੋਰਨ ਦੇ ਤਰੀਕੇ ਦਾ, ਉਹ ਵਿਰੋਧ ਸੀ ਨਵੇਂ ਜਥੇਦਾਰਾਂ ਨੂੰ ਲਿਆਉਣ ਦੇ ਤਰੀਕੇ ਦਾ, ਉਹ ਵਿਰੋਧ ਸੀ ਨਵੇਂ ਜਥੇਦਾਰਾਂ ਦੀ ਨਿਯੁਕਤੀ ਤੇ ਉਹਨਾਂ ਦੀ ਸੇਵਾ ਸੰਭਾਲ ਦੇ ਤਰੀਕੇ ਦਾ, ਵਿਅਕਤੀ ਦਾ ਨਹੀਂ।
ਤਰੀਕੇ ਦੇ ਉੱਤੇ, ਸਿਧਾਂਤ ਦੇ ਉੱਤੇ, ਉਹਦੇ ਉੱਤੇ ਵਿਰੋਧ ਉੱਠਿਆ। ਉਸ ਵਿਰੋਧ ਨੂੰ ਮੈਨੇਜ ਕਰਨ ਦੀਆਂ ਕੋਸ਼ਿਸ਼ਾਂ ਸ਼ੁਰੂ ਹੋਈਆਂ। ਕੀ ਨਿਹੰਗ ਜਥੇਬੰਦੀਆਂ ਹੁਣ ਮੈਨੇਜ ਹੋ ਗਈਆਂ? ਕੀ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੂਮਾ ਦਾ ਕੰਮ ਸਿਰਫ ਦਰਬਾਰ ਸਾਹਿਬ ਦੇ ਬਾਹਰ ਜਾ ਕੇ ਪ੍ਰਦਰਸ਼ਨ ਕਰਨਾ ਸੀ, ਜਿਹੜਾ ਸ਼ੋਭਦਾ ਨਹੀਂ ਉਸ ਥਾਂ ਤੇ ਪ੍ਰਦਰਸ਼ਨ? ਉਸ ਤੋਂ ਬਾਅਦ ਉਹਨਾਂ ਦਾ ਇੰਨੇ ਕੰਮ ਸੀ, ਹੁਣ ਸੈਟਲ ਹੋ ਗਿਆ। ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਉਸ ਤੋਂ ਬਾਅਦ ਟਕਰਾਅ ਵਾਲੇ ਪਾਸੇ ਜਾਣ ਦੀ ਬਜਾਏ ਕੁਝ ਸਿਧਾਂਤਾਂ ਦੇ ਹਵਾਲੇ ਨਾਲ ਅੱਗੇ ਵਧਣ ਦਾ ਫੈਸਲਾ ਕੀਤਾ। ਇੱਕ ਪਾਸੇ ਜੋੜਾ ਘਰ ਤੋਂ ਲੈ ਕੇ ਜਲ ਸੇਵਾ ਤੱਕ ਕਰਦੇ ਨਜ਼ਰ ਆਏ, ਦੂਸਰੇ ਪਾਸੇ ਪੰਥਕ ਪਰਿਵਾਰਾਂ 'ਚ, ਕੁਰਬਾਨੀ ਵਾਲੇ ਪਰਿਵਾਰਾਂ 'ਚ, ਸਿੱਖ ਸਿੱਖੀ ਦੇ ਇਤਿਹਾਸਕ ਪਰਿਵਾਰਾਂ ਦੇ ਵਿੱਚ, ਹੈ ਨਾ, ਮੂਹਰੇ ਹੋ ਕੇ ਲੜਨ ਵਾਲੇ ਪਰਿਵਾਰਾਂ ਦੇ ਵਿੱਚ ਜਾ ਕੇ ਦਸਤਾਰਾਂ ਖੁਦ ਗ੍ਰਹਿਣ ਕੀਤੀਆਂ, ਪੰਜਾਬੀ ਮਾਂ ਬੋਲੀ ਦੇ ਹਵਾਲੇ ਨਾਲ ਸੁਨੇਹਾ ਦਿੱਤਾ। ਤੇ ਫਿਰ ਪੰਜ ਸਿੰਘ ਸਾਹਿਬਾਨ ਦੀ ਬੈਠਕ ਵੀ ਜਦੋਂ ਬੁਲਾਈ ਤਾਂ ਸਭ ਦੀਆਂ ਨਜ਼ਰਾਂ ਸੀ ਕਿ ਚੋਂ ਵਿਵਾਦ ਜਨਮੂਗਾ, ਦੋ ਤਰੀਕ ਵਾਲੇ ਫੈਸਲਿਆਂ ਨਾਲ ਛੇੜਖਾਨੀ ਹੋਊਗੀ, ਪਰ ਬੜਾ ਠਰਮੇ ਨਾਲ ਉਹਨਾਂ ਨੇ ਕੁਝ ਅਜਿਹੇ ਨੁਕਤੇ ਜਿਹੜੇ ਲੋਕਾਂ ਦੇ ਦਿਲਾਂ ਨੂੰ ਟੁੰਬਣ, ਉਹਨਾਂ ਦੇ ਹਵਾਲੇ ਨਾਲ ਪਹਿਲੀ ਬੈਠਕ ਕਰਕੇ ਪਰੇ ਹੋਏ। ਤੇ ਇੰਜ ਦਿਖਾਵਾ, ਇੰਜ ਪ੍ਰਗਟਾਵਾ ਕੀਤਾ ਗਿਆ ਕਿ ਲਓ ਜੀ ਪ੍ਰਵਾਨ ਚੜ ਗਏ ਗਿਆਨੀ ਕੁਲਦੀਪ ਸਿੰਘ ਗੜਗੱਜ। ਤੇ ਉਹਨਾਂ ਦੀ ਪ੍ਰਵਾਨਗੀ ਤੋਂ ਬਾਅਦ ਜਦੇ ਬਾਬਾ ਟੇਕ ਸਿੰਘ ਧਨੌਲਾ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੀ ਜਥੇਦਾਰੀ ਵੀ ਇੰਜ ਹੀ ਸੌਂਪੀ ਗਈ। ਕੋਈ ਸੰਪਰਦਾਵਾਂ ਨਹੀਂ, ਕੋਈ ਸਿੱਖ ਸਮਾਜ ਨਹੀਂ, ਕੋਈ ਜਥੇਬੰਦੀਆਂ ਨਹੀਂ, ਕੋਈ ਸੰਤ ਸਮਾਜ ਨਹੀਂ, ਕੋਈ ਨਿਹੰਗ ਸੰਗਠਨ ਨਹੀਂ, ਐਸਜੀਪੀਸੀ ਦੇ ਨੁਮਾਇੰਦੇ ਉਹੀ, ਬਾਦਲ ਦਲ ਤੇ ਉਹੀ, ਲਓ ਜੀ ਹੋ ਗਈ ਸੇਵਾ ਸੰਭਾਲ। ਇੱਥੇ ਵੀ ਸਵਾਲ ਖੜਾ ਹੈ ਕਿ ਜਿਹੋ ਜਿਹੇ ਸਵਾਲੀਆ ਚਿੰਨ੍ਹ ਲਾ ਕੇ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਤੋਰਿਆ, ਉਹੇ ਜਿਹੇ ਤਾਂ ਵੱਡੇ ਵੱਡੇ ਸਵਾਲ ਬਾਬਾ ਟੇਕ ਸਿੰਘ ਧਨੌਲਾ ਦੇ ਪਿੱਛੇ ਖੜੇ ਨੇ। ਉਹਨਾਂ ਦੀ ਫਾਈਲ ਰੱਖ ਲਈ ਫਿਰ? ਜੇ ਤੁਹਾਡੇ ਹਿਸਾਬ ਨਾਲ ਨਾ ਚੱਲੇ ਫਿਰ ਉਦੋਂ ਖੋਲਣੀ ਹੈ ਫਾਈਲ? ਇਹ ਪਹਿਲਾਂ ਕਿਉਂ ਨਹੀਂ ਪੜਚੋਲ, ਪਤਾ ਹੋਣ ਦੇ ਬਾਵਜੂਦ ਵੀ? ਸੋ ਕਹਿੰਦੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇਸੇ ਲਈ ਨਹੀਂ ਚਾਹੁੰਦੇ ਸੀ ਕਿ ਬਾਬਾ ਟੇਕ ਸਿੰਘ ਧਨੌਲਾ ਸੇਵਾ ਸੰਭਾਲਣ, ਪਰ ਕੀ ਧਾਮੀ ਹੋਰੀ ਹੁਣ ਫਿਰ ਗੋਡੇ ਟੇਕ ਗਏ ਨੇ? ਫਿਰ ਕੁਰਸੀ ਵੱਡੀ ਹੋ ਗਈ ਹੈ, ਫਿਰ ਅਹੁਦਾ ਵੱਡਾ ਹੋ ਗਿਆ, ਸਿਧਾਂਤ ਪਿੱਛੇ ਰਹਿ ਗਏ ਨੇ? ਇਹ ਸਾਰੇ ਸਵਾਲ ਨੇ। ਤੇ ਇਹ ਸਭ ਦੇ ਦਰਮਿਆਨ ਬਾਬਾ ਟੇਕ ਸਿੰਘ ਧਨੌਲਾ ਨੂੰ ਇਸ ਲਈ ਕਿ ਬਈ ਇੱਕ ਜਥੇਦਾਰ ਪਾਸ, ਹੁਣ ਦੂਸਰੇ ਨੂੰ ਗੱਲ ਤੋਰੋ, ਜੇ ਵਿਰੋਧ ਹੋਊਗਾ, ਰੌਲਾ ਪਊਗਾ ਪਵੇ, ਜਾਂ ਨੂੰ ਬਾਰਾਂ ਤਰੀਕ ਆ ਜਾਣੀ ਹੈ, ਆਪਾਂ ਤੇਜਾ ਸਿੰਘ ਸਮੁੰਦਰੀ ਹਾਲ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣ ਲੈਣਾ, ਤੇ ਤੇਰਾਂ ਤਰੀਕ ਆ ਜਾਣੀ ਹੈ, ਦਮਦਮਾ ਸਾਹਿਬ ਵਿਸਾਖੀ ਮੌਕੇ ਆਪਾਂ ਕਾਨਫਰੰਸ ਦੇ ਵਿੱਚ ਉਹਨਾਂ ਤਾਜਪੋਸ਼ੀ ਹੋ ਜਾਣੀ ਹੈ ਤੇ ਆਪਾਂ ਵੋਟ ਦੀ ਰਾਜਨੀਤੀ ਲਈ ਮੈਦਾਨ 'ਚ ਨਿੱਤਰ ਜਾਣਾ, ਤੇ ਇੱਧਰ ਜੇ ਕੁਝ ਕਰਾਉਣਾ ਹੋਊਗਾ ਤਾਂ ਇੱਕ ਔਰ ਇੱਕ ਗਿਆਰਾਂ, ਹੁਣ ਤਾਂ ਆਪਣੇ ਦੋ ਜਥੇਦਾਰ ਨੇ। ਰੱਬ ਭਲੀ ਕਰੇ। ਧਾਮੀ ਸਾਹਿਬ, ਤੁਸੀਂ ਕਮੇਟੀ ਬਣਾਉਣੀ ਸੀ ਜਿਹੜੀ ਸਰਬ ਪ੍ਰਮਾਣਿਤ ਜਥੇਦਾਰ ਚੁਣਿਆ ਕਰੇ।
ਤੁਸੀਂ ਸੰਗਤਾਂ ਤੋਂ ਸੁਝਾਅ ਮੰਗੇ ਸੀ, ਤੁਸੀਂ ਗੱਲ ਕੀਤੀ ਸੀ ਕਿ ਤਖਤਾਂ ਦੇ ਜਥੇਦਾਰ ਸਰਬਸੰਮਤੀ ਨਾਲ ਬਣਨਗੇ, ਪ੍ਰਮਾਣਿਤ ਹੋਣਗੇ, ਉਹਨਾਂ ਦੇ ਵਿਧੀ ਵਿਧਾਨ ਬਣੇਗਾ, ਨਿਯੁਕਤੀ ਸਮੇਂ ਵੀ, ਸੇਵਾ ਮੁਕਤੀ ਸਮੇਂ ਵੀ। ਪਰ ਤੁਸੀਂ ਬਜਟ ਇਜਲਾਸ ਦੇ ਵਿੱਚ ਜਿਹੜਾ ਪ੍ਰੈਸ ਨੋਟ ਦਿੱਤਾ, ਉਹਦੇ ਵਿੱਚ ਗੱਲ ਕੱਲੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹਵਾਲੇ ਨਾਲ ਕੀਤੀ ਕਿ ਉੱਥੋਂ ਦੇ ਜਥੇਦਾਰ ਦੀ, ਤੇ ਪਰ ਕੀ ਉਹ ਵੀ ਗੱਲ ਹੁਣ ਮੱਠੀ ਪੈ ਗਈ ਹੈ? ਪੰਥਕ ਧਿਰਾਂ ਦੇ ਹਵਾਲੇ ਨਾਲ ਸਵਾਲ ਜਿਉਂ ਦਾ ਤਿਉਂ ਬਰਕਰਾਰ ਹੈ। ਬਹੁਤ ਬਹੁਤ ਸ਼ੁਕਰੀਆ।